ਕੱਲ੍ਹ ਮੈਨੂੰ ਫੋਨ ਆਇਆ ਸੀ ਪਿੰਡ ਲੋਹਾਰੇ ਤੋਂ ਗ੍ਰੰਥੀ ਸਿੰਘ ਦਾ, ਬਹੁਤ ਵਿਚਾਰਾ ਜਿਹੜਾ ਦਰਦ ਭਰੀ ਆਵਾਜ਼ ਨਾਲ ਗੱਲ ਕਰਦਾ ਸੀਗਾ। ਉਹ ਕਹਿੰਦਾ ਵੀ ਮੈਨੂੰ ਲੋਹਾਰੇ ਪਿੰਡ ਦੇ ਵਿੱਚੋਂ ਮੈਂ ਡਿਊਟੀ ਕਰਦਾ ਸੀ ਬਾਬਾ ਜੀ, ਮੈਨੂੰ ਉੱਥੋਂ ਪਿੰਡ ਦੀ ਕਮੇਟੀ ਨੇ ਜਲੀਲ ਕਰਕੇ ਕੱਢਿਆ। ਉਹਦਾ ਇੱਕ ਛੋਟਾ ਜਿਹਾ ਬੱਚਾ, ਉਹਨੇ ਕਿਸੇ ਨੇ ਕਹਿਤਾ ਵੀ 200 ਰੁਪਏ ਖੁੱਲ੍ਹਾ ਦੇ ਦੇ, ਤੇ ਉਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗਿਓਂ ਜਿਹੜੇ ਟੁੱਟੇ ਹੋਏ ਪੈਸੇ ਦੇ ਤੇ 200 ਰੁਪਈਆ ਬੰਨ੍ਹਿਆ ਹੋਇਆ ਰੱਖਤਾ। ਉਸ ਤੋਂ ਬਾਅਦ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਨੇ ਕਹਿ ਤਾ ਇਕੱਠਾ ਕਰਕੇ ਵੀ ਇਹ ਬੱਚੇ ਨੇ 200 ਰੁਪਈਆ ਚੱਕ ਲਿਆ। ਜਿਹੜੇ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਨੇ, ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਬੰਦੇ ਦੇ ਪੁੱਤ ਬਣ ਜਾਓ। ਪ੍ਰਧਾਨਗੀਆਂ ਤਾਂ ਤੁਸੀਂ ਜੀ ਸਦਕੇ ਲਓ, ਗੁਰੂ ਦੀਆਂ ਖੁਸ਼ੀਆਂ ਵੀ ਕਦੇ ਲੈ ਲਿਓ। ਕੱਲੀਆਂ ਪ੍ਰਧਾਨਗੀਆਂ ਤੁਹਾਨੂੰ ਸੁੱਕੀਆਂ ਚਾਹੀਦੀਆਂ ਨੇ। ਜਦੋਂ ਪ੍ਰੋਗਰਾਮ ਆਉਂਦਾ, ਕੋਈ ਮਰਗਤ ਦਾ ਆਵੇ, ਖੁਸ਼ੀ ਦਾ ਆਵੇ, ਜਦੋਂ ਰੁਪਈਏ ਇਕੱਠੇ ਉਦੋਂ ਤੁਸੀਂ ਗੁਰਦੁਆਰੇ ਨੂੰ ਭੱਜ ਲੈਂਦੇ ਹੋ, ਨਹੀਂ ਕੋਈ ਪੁੱਛਦਾ ਨਹੀਂ ਬਾਤ ਆ ਕੇ। ਜਦੋਂ ਜੀ ਕਰਦਾ ਗ੍ਰੰਥ ਸਿੰਘ ਰੱਖ ਲੈਂਦੇ ਹੋ, ਜਦੋਂ ਜੀ ਕਰਦਾ ਜਲੀਲ ਕਰਕੇ ਕੱਢਦੇ ਹੋ, ਤੁਹਾਡੇ ਕੋਲ ਪੁੱਛਣ ਵਾਲਾ ਕੋਈ ਨਹੀਂ ਹੈਗਾ। ਲੋਹਾਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹਨਾਂ ਨੂੰ ਸਖਤ ਤਾੜਨਾ ਕਰਦੇ ਆ, ਇਹੋ ਜਿਹੇ ਘਿਨਾਉਣੇ ਕੰਮਾਂ ਤੋਂ ਬਾਜ਼ ਆ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੌਮੀ ਇਨਸਾਫ ਮੋਰਚਾ ਚੰਡੀਗੜ੍ਹ। ਕੱਲ੍ਹ ਮੈਨੂੰ ਫੋਨ ਆਇਆ ਸੀ ਪਿੰਡ ਲੋਹਾਰੇ ਤੋਂ ਗ੍ਰੰਥੀ ਸਿੰਘ ਦਾ, ਬਹੁਤ ਵਿਚਾਰਾ ਜਿਹੜਾ ਦਰਦ ਭਰੀ ਆਵਾਜ਼ ਨਾਲ ਗੱਲ ਕਰਦਾ ਸੀਗਾ। ਉਹ ਕਹਿੰਦਾ ਵੀ ਮੈਨੂੰ ਲੋਹਾਰੇ ਪਿੰਡ ਦੇ ਵਿੱਚੋਂ ਮੈਂ ਡਿਊਟੀ ਕਰਦਾ ਸੀ ਬਾਬਾ ਜੀ, ਮੈਨੂੰ ਉੱਥੋਂ ਪਿੰਡ ਦੀ ਕਮੇਟੀ ਨੇ ਜਲੀਲ ਕਰਕੇ ਕੱਢਿਆ। ਮਸਲਾ ਕੀ ਸੀ, ਕਿਤੇ ਪ੍ਰੋਗਰਾਮ ਸੀ ਗੁਰਦੁਆਰਾ ਸਾਹਿਬ ਦੇ ਵਿੱਚ, ਹੁੰਦੇ ਹੀ ਨੇ। ਉਹਦਾ ਇੱਕ ਛੋਟਾ ਜਿਹਾ ਬੱਚਾ, ਉਹਨੇ ਕਿਸੇ ਨੇ ਕਹਿਤਾ ਵੀ 200 ਰੁਪਈਆ ਖੁੱਲ੍ਹਾ ਦੇ ਦੇ, ਤੇ ਉਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗਿਓਂ ਜਿਹੜੇ ਟੁੱਟੇ ਹੋਏ ਪੈਸੇ ਦੇ ਤੇ 200 ਰੁਪਈਆ ਬੰਨ੍ਹਿਆ ਹੋਇਆ ਰੱਖਤਾ। ਉਸ ਤੋਂ ਬਾਅਦ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਨੇ ਕਹਿ ਤਾ ਇਕੱਠਾ ਕਰਕੇ ਵੀ ਇਹ ਬੱਚੇ ਨੇ 200 ਰੁਪਈਆ ਚੱਕ ਲਿਆ ਤੇ ਜਿਹੜਾ ਬੱਝਿਆ ਹੋਇਆ ਨੋਟ ਉਹ ਨਹੀਂ ਧਰਿਆ, ਧਰੇ ਨਹੀਂ, ਇਕੱਲੇ ਚੱਕੇ ਚੱਕੇ ਨੇ, ਇਲਜ਼ਾਮ ਲਾਤਾ। ਤੇ ਇਕੱਠ ਹੋ ਗਿਆ ਵੀ ਗ੍ਰੰਥੀ ਸਿੰਘ ਨੂੰ ਬਾਹਰ ਕੱਢੋ ਗੁਰਦੁਆਰੇ ਸਾਹਿਬ ਚੋਂ। ਦੇਖੋ, ਬੱਚੇ ਦੀ ਗੱਲ, ਗ੍ਰੰਥੀ ਸਿੰਘ ਨੂੰ ਬਾਹਰ ਕੱਢਣਾ ਕਿਤੇ ਜਾਇਜ਼ ਥੋੜ੍ਹਾ ਆ। ਇਹ ਜਿਹੜੇ ਘੜੰਮ ਚੌਧਰੀ ਨੇ, ਜਿਹੜੇ ਗੁਰਦੁਆਰਿਆਂ ਦੇ ਵਿੱਚ ਬੈਠੇ ਨੇ, ਉਹ ਗ੍ਰੰਥੀ ਸਿੰਘਾਂ ਨੂੰ ਜਲੀਲ ਕਰਦੇ ਨੇ। ਫਿਰ ਗੁਰਦੁਆਰੇ ਦਾ ਇਕੱਠ ਹੋਇਆ ਤੇ ਉਹਨਾਂ ਨੇ ਕਹਿਤਾ ਗ੍ਰੰਥੀ ਸਿੰਘ ਨੂੰ ਵੀ ਤੂੰ ਇੱਥੋਂ ਚਲਿਆ ਜਾ। ਤੇ ਹੋਰ ਸੰਗਤਾਂ ਇਕੱਠੀਆਂ, ਉਹਨਾਂ ਨੇ ਇੱਕ ਮਹੀਨੇ ਦਾ ਟਾਈਮ ਲੈਤਾ ਉਹਨਾਂ ਨੂੰ ਤੇ ਕਹਿਤਾ ਵੀ ਇਹ ਗ੍ਰੰਥੀ ਸਿੰਘ ਜਾਊ ਕਿੱਥੇ, ਇਹਦੇ ਬੱਚੇ ਪੜ੍ਹਦੇ ਨੇ, ਹਜੇ ਚੱਲੀ ਜਾਣ ਦੇ। ਪਰ ਨਹੀਂ ਮੰਨੇ ਉੱਥੋਂ ਦੇ ਜਿਹੜੇ ਪ੍ਰਬੰਧਕ ਕਮੇਟੀ ਸੀ। ਆਖਰਕਾਰ ਇੱਕ ਮਹੀਨੇ ਦਾ ਮੋਹਲਤ ਦਿੱਤੀ ਗਈ ਉਹਨਾਂ ਨੂੰ, ਗ੍ਰੰਥੀ ਸਿੰਘ ਨੂੰ। ਫਿਰ ਉਸ ਤੋਂ ਬਾਅਦ ਮਹੀਨਾ ਕਿਹੜਾ ਲੰਘਣਾ ਸੀ, ਆਥਣ ਨੂੰ ਹੀ ਦੁਬਾਰੇ ਫਿਰ ਜਿਹੜੇ ਕਮੇਟੀ ਇਕੱਠੀ ਹੋਈ, ਕੋਈ ਉੱਥੇ ਡੇਰਾ ਡੂਰਾ ਉਹਦੇ ਵਿੱਚ, ਤੇ ਉੱਥੇ ਜਾ ਕੇ ਉਹਨਾਂ ਨੇ ਰਾਤ ਨੂੰ ਗ੍ਰੰਥੀ ਸਿੰਘ ਨੂੰ ਕਹਿੰਦੇ ਵੀ ਹੁਣੀ ਸਮਾਨ ਚੱਕ, 10:30 ਵਜੇ ਰਾਤ ਨੂੰ ਉਹਦਾ ਸਮਾਨ ਚੱਕ ਕੇ ਉਹਦੇ ਪਿੰਡ ਛੱਡਿਆ। ਦੇਖੋ ਕਿੱਡੀ ਗਿਰੀ ਹੋਈ ਗੱਲ ਆ। ਤੇ ਉਹਨਾਂ ਨੂੰ ਮਾੜਾ ਸ਼ਬਦ ਵੀ ਬੋਲੇ। ਇਸ ਤਰ੍ਹਾਂ ਕੋਈ ਸੁਣਿਆ, ਜਿਹੜੀ ਗ੍ਰੰਥੀ ਸਿੰਘ ਦੇ ਘਰ ਵਾਲੀ ਆ, ਉਹਨੇ ਕਿਹਾ ਵੀ ਅਸੀਂ ਕਿੱਥੇ ਜਾਈਏ? ਉਹਨੂੰ ਬੋਲਦੀ ਸੀ, ਬੋਲਣਾ ਹੀ ਹੁੰਦਾ ਵੀ ਅਸੀਂ ਹੁਣ ਰਾਤ ਨੂੰ ਕਿੱਧਰ ਜਾਈਏ, ਸਾਨੂੰ ਇਸ ਤਰ੍ਹਾਂ ਇੱਕ ਮਹੀਨੇ ਦਾ ਟਾਈਮ ਦਿੱਤਾ, ਕਰ ਸਕਦਾ ਗੱਲਬਾਤ। ਉਹਨੂੰ ਅਪਸ਼ਬਦ, ਜਾਤ ਜਿਹੜਾ ਉਹਦੀ ਪਰਖੀ ਗਈ, ਜਾਤੀ ਤੌਰ ਤੇ ਉਹਨੂੰ ਸ਼ਬਦ ਜਲੀਲ ਕੀਤਾ ਗਿਆ। ਤੇ ਬਾਬਾ ਮੇਜਰ ਸਿੰਘ ਉਹਨਾਂ ਨੇ ਵੀ ਉਹਨਾਂ ਦੀ ਬਾਬਤ ਵੀਡੀਓ ਪਾਈ ਆ, ਸਾਡੇ ਕੋਲ ਵੀ ਫੋਨ ਆਇਆ ਸੀ, ਪਾ ਰਹੇ ਆ। ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ, ਉਹਨਾਂ ਕੜੰਮ ਚੌਧਰੀਆਂ ਦੇ ਉੱਤੇ ਜਿਹੜੇ ਉਹਨਾਂ ਉੱਤੇ ਪਰਚਾ ਦਰਜ ਹੋਵੇ ST SC act ਦਾ, ਕਿਉਂਕਿ ਉਹਨਾਂ ਨੇ ਜਲੀਲ ਕੀਤਾ। ਤੇ ਮੈਂ ਜਿਹੜੇ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਨੇ, ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਬੰਦੇ ਦੇ ਪੁੱਤ ਬਣ ਜਾਓ। ਪ੍ਰਧਾਨਗੀਆਂ ਤਾਂ ਤੁਸੀਂ ਜੀ ਸਦਕੇ ਲਓ, ਗੁਰੂ ਦੀਆਂ ਖੁਸ਼ੀਆਂ ਵੀ ਕਦੇ ਲੈ ਲਿਓ। ਕਿ ਕੱਲੀਆਂ ਪ੍ਰਧਾਨਗੀਆਂ ਤੁਹਾਨੂੰ ਸੁੱਕੀਆਂ ਚਾਹੀਦੀਆਂ ਨੇ? ਜਦੋਂ ਪ੍ਰੋਗਰਾਮ ਆਉਂਦਾ, ਕੋਈ ਮਰਗਤ ਦਾ ਆਵੇ, ਖੁਸ਼ੀ ਦਾ ਆਵੇ, ਜਦੋਂ ਰੁਪਈਏ ਇਕੱਠੇ, ਉਦੋਂ ਤੁਸੀਂ ਗੁਰਦੁਆਰੇ ਨੂੰ ਭੱਜ ਲੈਂਦੇ ਹੋ, ਨਹੀਂ ਕੋਈ ਪੁੱਛਦਾ ਨਹੀਂ ਬਾਤ ਆ ਕੇ। ਗ੍ਰੰਥੀ ਸਿੰਘ ਇਕੱਲਾ ਹੀ ਨਿਤਨੇਮ ਕਰਦਾ, ਇਕੱਲਾ ਹੀ ਸਾਰਾ ਕੁਝ ਕਰਦਾ। ਤੇ ਜੇ ਗ੍ਰੰਥੀ ਸਿੰਘ ਇਮਾਨਦਾਰ ਸੇਵਾ ਕਰ ਰਿਹਾ, ਤੁਸੀਂ ਉਹਨੂੰ ਕੱਢ ਦਿੰਦੇ, ਜਦੋਂ ਜੀ ਕਰਦਾ ਗ੍ਰੰਥੀ ਸਿੰਘ ਰੱਖ ਲੈਂਦੇ ਹੋ, ਜਦੋਂ ਜੀ ਕਰਦਾ ਜਲੀਲ ਕਰਕੇ ਕੱਢਦੇ ਹੋ। ਤੁਹਾਡੇ ਕੋਲ ਪੁੱਛਣ ਵਾਲਾ ਕੋਈ ਨਹੀਂ ਹੈਗਾ। ਲੋਹਾਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹਨਾਂ ਨੂੰ ਸਖਤ ਤਾੜਨਾ ਕਰਦੇ ਆ, ਇਹੋ ਜਿਹੇ ਘਿਨਾਉਣੇ ਕੰਮਾਂ ਤੋਂ ਬਾਜ਼ ਆ ਜਾਓ। ਤੇ ਮੈਂ ਪ੍ਰਸ਼ਾਸਨ ਨੂੰ ਕਹਿਣਾ ਉਹਨਾਂ ਤੇ ਕਾਰਵਾਈ ਹੋਵੇ। ਤੇ ਜਥੇਬੰਦੀਆਂ ਨੂੰ ਵੀ ਅਪੀਲ ਆ, ਜਿੱਥੇ ਕਿਸੇ ਵੀ ਇਲਾਕੇ ਦੇ ਵਿੱਚ, ਦੇਖੋ ਅਸੀਂ ਇੱਥੇ ਮੋਰਚੇ ਦੇ ਵਿੱਚ ਡਟੇ ਬੈਠੇ ਹਾਂ, ਸਾਰੇ ਇਲਾਕਿਆਂ ਦੇ ਵਿੱਚ ਗ੍ਰੰਥੀ ਸਿੰਘ ਨੇ, ਜਿੱਥੇ ਕੋਈ ਮਾੜੀ ਮੋਟੀ ਗੱਲ ਹੁੰਦੀ ਆ, ਉੱਥੇ ਦੀਆਂ ਜਿਹੜੀਆਂ ਜਥੇਬੰਦੀਆਂ ਨੇ ਉਹ ਇਕੱਠੇ ਹੋ ਕੇ ਗ੍ਰੰਥੀ ਸਿੰਘਾਂ ਦਾ ਜਿੱਥੇ ਜ਼ੁਲਮ ਹੁੰਦਾ, ਚਾਹੇ ਕੋਈ ਗਰੀਬ ਸਿੱਖ ਆ, ਕੋਈ ਤਕੜਾ ਉਹਦੇ ਨਾਲ ਜ਼ੁਲਮ ਕਰ ਰਿਹਾ, ਉਹਦੇ ਮਦਦ ਕਰਿਆ ਕਰੋ ਆਲੇ ਦੁਆਲੇ ਦੇ। ਇਹ ਨਾ ਦੇਖਿਆ ਕਰੋ ਫਲਾਣੇ ਥਾਂ ਆਉਣਗੇ ਫਿਰ ਸਾਡੀ ਮਦਦ ਹੋਊ। ਤੁਸੀਂ ਗਰੀਬ ਸਿੱਖਾਂ ਦੀ ਮਦਦ ਕਰੋ, ਗ੍ਰੰਥੀ ਸਿੰਘਾਂ ਦੀ ਮਦਦ ਕਰੋ। ਜਿਹੜੇ ਧਨਾਢ ਲੋਕ ਨੇ ਉਹ ਗਰੀਬਾਂ ਨੂੰ ਦਬਾਉਂਦੇ ਨੇ, ਜ਼ੁਲਮ ਕਰਦੇ ਨੇ। ਸਿੱਖਾਂ ਗੁਰੂ ਸਾਹਿਬ ਨੇ ਜਿਹੜੇ ਪੰਥ ਸਾਜੇ ਜ਼ੁਲਮਾਂ ਤੇ ਜ਼ਾਲਮ ਵਾਸਤੇ ਬਣਾਇਆ, ਜਿੱਥੇ ਕੋਈ ਜ਼ੁਲਮ ਹੁੰਦਾ ਉੱਥੇ ਜਾਇਆ ਕਰੋ। ਬਹੁਤ ਸਾਰੇ ਸਾਡੇ ਕੋਲ ਟੈਲੀਫੋਨ ਆਉਂਦੇ ਰਹਿੰਦੇ ਨੇ ਤੇ ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਨਾ ਚਾਹੁੰਦਾ ਵੀ ਇਹੋ ਜਿਹੇ ਸਿੱਖਾਂ ਦੀ ਮਦਦ ਕਰਿਆ ਕਰੋ, ਗ੍ਰੰਥੀ ਸਿੰਘਾਂ ਦੀ ਮਦਦ ਕਰਿਆ ਕਰੋ। ਗੁਰੂ ਕੇ ਵਜ਼ੀਰ ਨੇ, ਉਹਨਾਂ ਦੇ ਬੱਚੇ ਪੜ੍ਹਦੇ ਨੇ ਤੇ ਤੁਸੀਂ ਜਦੋਂ ਜੀ ਕਰਦਾ ਉਹਨੂੰ ਰੱਖ ਲੈਂਦੇ ਹੋ, ਜਦੋਂ ਜੀ ਕਰਦਾ ਜਲੀਲ ਕਰਕੇ ਕੱਢ ਦਿੰਦੇ ਹੋ। ਤੇ ਮੈਂ ਸਾਰੇ ਜਿਹੜੇ ਪਿੰਡ ਨੇ ਉਹਨਾਂ ਨੂੰ ਨਹੀਂ ਕਹਿੰਦਾ ਵੀ ਸਾਰੇ ਮਾੜੇ ਨੇ, ਬਹੁਤ ਸਾਰੇ ਪਿੰਡ ਚੰਗੇ ਵੀ ਨੇ। ਹੁਣ ਕਈ ਵੀਡੀਓ ਆਈਆਂ ਨੇ, ਗ੍ਰੰਥੀ ਸਿੰਘ ਨੂੰ ਗੱਡੀਆਂ ਵੀ ਦੇ ਰਹੇ ਨੇ, ਧੰਨਵਾਦ ਆ ਉਹਨਾਂ ਦਾ। ਕੋਠੀ ਪਾ ਕੇ ਰਹਿਣ ਬਸੇਰਾ ਵਧੀਆ ਬਣਾ ਰਹੇ ਨੇ, ਬਹੁਤ ਸੋਹਣੀ ਗੱਲ ਆ। ਮੋਟਰਸਾਈਕਲ ਵੀ ਲੈ ਕੇ ਦਿੱਤੇ ਜਾਂਦੇ, ਹੱਕ ਬਣਦਾ ਗ੍ਰੰਥੀ ਸਿੰਘ ਸਾਰੀ ਪਿੰਡ ਦੀ ਉਹ ਸਰਬੱਤ ਦੇ ਭਲੇ ਦੀ ਅਰਦਾਸ ਕਰਦਾ, ਸਾਰੇ ਪਿੰਡ ਦੀ ਸੁੱਖ ਸ਼ਾਂਤੀ ਮੰਗਦਾ ਗਾ, ਨਿਤਨੇਮ ਕਰਦਾ, ਤੁਹਾਡੇ ਗੁਰੂ ਘਰ ਦੀ ਸੇਵਾ ਸੰਭਾਲ ਕਰਦਾ, ਤੇ ਫੇਰ ਉਹਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ ਨੇ, ਨਾ ਕਿ ਉਹਨੂੰ ਪਿੰਡ ਦੇ ਵਿੱਚੋਂ ਜਲੀਲ ਕਰਕੇ ਕੱਢਿਆ ਜਾਣਾ ਚਾਹੀਦਾ ਗੁਰਦੁਆਰੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੇ ਸਖਤ ਤਾੜਨਾ ਕਰਦਾ ਜਿਹੜੇ ਗੁਰਦੁਆਰੇ ਘੜੰਮ ਚੌਧਰੀ ਬੈਠੇ ਨੇ, ਸੁਣ ਲਓ, ਨਹੀਂ ਫਿਰ ਖਾਲਸਾ ਤਿਆਰ ਬਰ ਤਿਆਰ ਆ, ਫਿਰ ਤੁਸੀਂ ਕਹੋਗੇ ਸਾਡੇ ਨਾਲ ਆਹ ਕੁਛ ਵਾਪਰ ਗਿਆ, ਆਹ ਕੁਛ ਕਰਤਾ ਸਿੰਘਾਂ ਨੇ।
ਜੇ ਤੁਸੀਂ ਪ੍ਰਧਾਨਗੀਆਂ ਲਈਆਂ ਨੇ ਤਾਂ ਸਹੀ ਇਮਾਨਦਾਰੀ ਨਾਲ ਡਿਊਟੀ ਕਰੋ, ਰੱਬ ਤੋਂ ਡਰੋ, ਗੁਰੂ ਤੋਂ ਖੌਫ ਖਾਓ, ਗ੍ਰੰਥੀ ਸਿੰਘਾਂ ਦੀ ਇੱਜ਼ਤ ਕਰਿਆ ਕਰੋ, ਗ੍ਰੰਥੀ ਸਿੰਘਾਂ ਦਾ ਪਿਆਰ ਕਰਿਆ ਕਰੋ। ਲੋਹਾਰਾ ਪਿੰਡ ਦੀ ਕਮੇਟੀ ਨੂੰ ਵੀ ਚੇਤਾਵਨੀ ਆ ਤੇ ਮੈਂ ਸਾਰਿਆਂ ਨੂੰ ਕਹਿਣਾ ਉਹਨਾਂ ਦੀ ਗ੍ਰੰਥੀ ਸਿੰਘ ਦੀ ਮਦਦ ਕਰੀਏ ਔਰ ਰਲ ਕੇ, ਤੇ ਜਿਹੜੇ ਗ੍ਰੰਥੀ ਸਿੰਘ ਨੇ ਉਹ ਵੀ ਚੜ੍ਹਦੀ ਕਲਾ ਦੇ ਨਾਲ ਰਹਿਣ। ਜਦੋਂ ਇਹੋ ਜਿਹੇ ਇਲਜ਼ਾਮ ਲੱਗਦੇ ਨੇ ਪਰੇ ਹਟ ਜਾਇਆ ਕਰੋ, ਕਿਉਂਕਿ ਇਹ ਜਲੀਲ ਕਰਕੇ ਕੱਢਣ ਵਾਲੇ ਲੋਕ ਨੇ, ਇਹ ਗੁਰੂ ਤੋਂ ਦੂਰ ਨੇ, ਸਿਰਫ ਪ੍ਰਧਾਨਗੀਆਂ ਤੇ ਚੌਧਰਾਂ ਦੀ ਖਾਤਰ ਇਹ ਪ੍ਰਧਾਨ ਬਣਦੇ ਨੇ। ਘਰੇ ਇਹਨਾਂ ਨੂੰ ਕੋਈ ਪੁੱਛਦਾ ਨਹੀਂ, ਆ ਕੇ ਗ੍ਰੰਥੀ ਸਿੰਘ ਦੇ ਉੱਤੇ ਜਿਹੜਾ ਸਾਰਾ ਨਜ਼ਲਾ ਝਾੜਦੇ ਨੇ, ਗ੍ਰੰਥੀ ਸਿੰਘ ਨੂੰ ਮਾੜਾ ਬੋਲਦੇ ਨੇ। ਤੇ ਸਾਰੀਆਂ ਪ੍ਰਬੰਧਕ ਕਮੇਟੀਆਂ ਆਪਦਾ ਹਿਸਾਬ ਕਿਤਾਬ ਲਾ ਲਓ, ਫਿਰ ਕਹੋਗੇ ਖਾਲਸਾ ਪੰਥ ਆ ਗਿਆ। ਤੇ ਸ਼੍ਰੋਮਣੀ ਕਮੇਟੀ ਤਾਂ ਮਰੀ ਹੋਈ ਆ ਹੁਣ, ਜਿਹੜਾ ਅਕਾਲ ਤਖਤਾਂ ਦੇ ਜਥੇਦਾਰ ਬੈਠੇ ਨੇ ਉਹ ਮਰੇ ਹੋਏ ਨੇ, ਉਹ ਕੱਖ ਨਹੀਂ ਕਰਦੇ, ਉਹਨਾਂ ਕੋਲੇ ਉਹਨਾਂ ਦੇ ਪੱਲੇ ਥੱਲੇ ਕੱਖ ਨਹੀਂ ਹੈਗਾ, ਬੇੜਾ ਇਹਨਾਂ ਦਾ ਬੈਠਾ ਹੋਇਆ। ਜੇ ਅਕਾਲ ਤਖਤ ਦੇ ਜਥੇਦਾਰ ਚੰਗੇ ਹੋਣ, ਜਿਹੜੇ ਇਹੋ ਜਿਹੇ ਘੜੰਮ ਚੌਧਰੀ ਗੁਰਦੁਆਰਿਆਂ 'ਚ ਬੈਠੇ ਨੇ ਇਹਨਾਂ ਨੂੰ ਸਿੱਧੇ ਕਰ ਲਈਏ। ਗੁਰਦੁਆਰਿਆਂ ਦਾ ਖਾਧੀ ਕੜੀ ਜਿਹੜੇ ਸ਼੍ਰੋਮਣੀ ਕਮੇਟੀ ਵਾਲੇ ਨੇ ਆਪ ਨਹੀਂ ਉਹ ਸਿੱਧੇ ਹੋ ਰਹੇ, ਆਪ ਹੀ ਉੱਥੇ ਉਹਨਾਂ ਨੇ ਜਿਹੜਾ ਹੈ ਗੱਲਬਾਤ ਸਾਰਾ ਗੰਦ ਪਾ ਰੱਖਿਆ ਵੱਡਾ। ਇਸ ਕਰਕੇ ਤੋੜਨ ਵਾਸਤੇ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨ ਆ ਰਹੀਆਂ ਨੇ। ਸਾਰੀਆਂ ਨੌਜਵਾਨਾਂ ਨੂੰ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਵੋਟਾਂ ਸ਼੍ਰੋਮਣੀ ਕਮੇਟੀ ਦੀਆਂ ਬਣਾਓ, ਤਾਂ ਕਿ ਹੁਣ ਇਲੈਕਸ਼ਨ ਹੋਣੀ ਆ, ਉੱਥੇ ਚੰਗੇ ਬੰਦੇ ਆਪਾਂ ਭੇਜ ਦਈਏ, ਚੰਗਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ ਹੋਣੀ ਉੱਥੇ ਬੈਠਣ, ਚੰਗੇ ਫੈਸਲੇ ਲਈਏ। ਫਿਰ ਅੱਜ ਪ੍ਰਧਾਨ ਨੂੰ ਦੇਖਾਂਗੇ ਵੀ ਕੀ ਕਰਦੇ ਨੇ, ਕਿਵੇਂ ਜਲੀਲ ਕਰਦੇ ਨੇ ਗ੍ਰੰਥੀ ਸਿੰਘਾਂ ਨੂੰ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਮੈਨੂੰ ਫੋਨ ਆਇਆ ਸੀ ਪਿੰਡ ਲੋਹਾਰੇ ਤੋਂ ਗ੍ਰੰਥੀ ਸਿੰਘ ਦਾ, ਬਹੁਤ ਵਿਚਾਰਾ ਜਿਹੜਾ ਦਰਦ ਭਰੀ ਆਵਾਜ਼ ਨਾਲ ਗੱਲ ਕਰਦਾ ਸੀਗਾ। ਉਹ ਕਹਿੰਦਾ ਵੀ ਮੈਨੂੰ ਲੋਹਾਰੇ ਪਿੰਡ ਦੇ ਵਿੱਚੋਂ ਮੈਂ ਡਿਊਟੀ ਕਰਦਾ ਸੀ ਬਾਬਾ ਜੀ, ਮੈਨੂੰ ਉੱਥੋਂ ਪਿੰਡ ਦੀ ਕਮੇਟੀ ਨੇ ਜਲੀਲ ਕਰਕੇ ਕੱਢਿਆ। ਉਹਦਾ ਇੱਕ ਛੋਟਾ ਜਿਹਾ ਬੱਚਾ, ਉਹਨੇ ਕਿਸੇ ਨੇ ਕਹਿ ਤਾ ਵੀ 200 ਰੁਪਈਆ ਖੁੱਲ੍ਹਾ ਦੇ ਦੇ, ਤੇ ਉਹਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਅੱਗਿਓਂ ਜਿਹੜੇ ਟੁੱਟੇ ਹੋਏ ਪੈਸੇ ਦੇ ਤੇ ਤੇ 200 ਰੁਪਈਆ ਬੰਨ੍ਹਿਆ ਹੋਇਆ ਰੱਖਤਾ। ਉਸ ਤੋਂ ਬਾਅਦ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਨੇ ਕਹਿ ਤਾ ਇਕੱਠਾ ਕਰਕੇ ਵੀ ਇਹ ਬੱਚੇ ਨੇ 200 ਰੁਪਈਆ ਚੱਕ ਲਿਆ। ਜਿਹੜੇ ਗੁਰੂ ਘਰ ਦੇ ਪ੍ਰਬੰਧਕ ਕਮੇਟੀ ਨੇ, ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ, ਬੰਦੇ ਦੇ ਪੁੱਤ ਬਣ ਜਾਓ। ਪ੍ਰਧਾਨਗੀਆਂ ਤਾਂ ਤੁਸੀਂ ਜੀ ਸਦਕੇ ਲਓ, ਗੁਰੂ ਦੀਆਂ ਖੁਸ਼ੀਆਂ ਵੀ ਕਦੇ ਲੈ ਲਿਓ। ਕੱਲੀਆਂ ਪ੍ਰਧਾਨਗੀਆਂ ਤੁਹਾਨੂੰ ਸੁੱਕੀਆਂ ਚਾਹੀਦੀਆਂ ਨੇ? ਜਦੋਂ ਪ੍ਰੋਗਰਾਮ ਆਉਂਦਾ, ਕੋਈ ਮਰਗਤ ਦਾ ਆਵੇ, ਖੁਸ਼ੀ ਦਾ ਆਵੇ, ਜਦੋਂ ਰੁਪਈਏ ਇਕੱਠੇ ਉਦੋਂ ਤੁਸੀਂ ਗੁਰਦੁਆਰੇ ਨੂੰ ਭੱਜ ਲੈਂਦੇ ਹੋ, ਨਹੀਂ ਕੋਈ ਪੁੱਛਦਾ ਨਹੀਂ ਬਾਤ ਆ ਕੇ। ਜਦੋਂ ਜੀ ਕਰਦਾ ਗ੍ਰੰਥ ਸਿੰਘ ਰੱਖ ਲੈਂਦੇ ਹੋ, ਜਦੋਂ ਜੀ ਕਰਦਾ ਜਲੀਲ ਕਰਕੇ ਕੱਢਦੇ ਹੋ, ਤੁਹਾਡੇ ਕੋਲ ਪੁੱਛਣ ਵਾਲਾ ਕੋਈ ਨਹੀਂ ਹੈਗਾ। ਲੋਹਾਰਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਹੜੀ, ਉਹਨਾਂ ਨੂੰ ਸਖਤ ਤਾੜਨਾ ਕਰਦੇ ਆ, ਇਹੋ ਜਿਹੇ ਘਿਨਾਉਣੇ ਕੰਮਾਂ ਤੋਂ ਬਾਜ਼ ਆ ਜਾਓ।